ਜਦ ਵੀ ਮੰਗਦਾ ਹੈ ਪਰਮਾਤਮਾ ਕੋਲੋਂ, ਪਰਮਾਤਮਾ ਨੂੰ ਛੱਡ ਕੇ ਹੋਰ ਹੋਰ ਹੀ ਮੰਗਦਾ ਹੈ। ਆਖੇ ਮੰਗੇ ਦੇ ਦੇ, ਆਖਦਾ ਕੀ ਆਖਦਾ? ਐ ਦੇ, ਐ ਦੇ, ਇਹ ਦੇ। ਉਹ ਦਿੰਦਾ, ਦਾਤ ਕਰੇ ਦਾਤਾਰ, ਠੀਕ ਹੈ, ਦੇਈ ਜਾ ਰਿਹਾ। ਐ ਦੇ, ਐ ਦੇ, ਇਹ ਵੀ ਮੇਰੇ ਘਰ ਆਵੇ, ਇਹ ਵੀ ਮੇਰੇ ਘਰ ਆਵੇ, ਇਹ ਵੀ ਮੇਰੇ ਘਰ ਆਵੇ। ਤੇ ਕਿਧਰੇ ਪਰਮਾਤਮਾ ਕਹਿ ਦੇਵੇ ਮੈਂ ਵੀ ਆ ਜਾਵਾਂ, ਨਾ ਨਾ, ਤੂੰ ਇੱਕ ਪਾਸੇ ਰਹਿ, ਤੇਰੀ ਨਹੀਂ ਲੋੜ, ਤੂੰ ਇੱਕ ਪਾਸੇ। ਜੋ ਮੰਗੇ ਤੋ ਮੰਗੇ ਬੀਆ, ਜਾਂ ਤੇ ਕੁਸ਼ਲ ਨ ਕਬਹੂੰ ਥੀਆ, ਮੰਮਾ ਮੰਗਨ ਹਾਰ ਇਆਨਾ। ਮਨੁੱਖ ਮੰਗਦਾ ਹੈ, ਇਸ ਕਰਕੇ ਮੰਦਰ ਮਸਜਿਦ ਗੁਰਦੁਆਰੇ ਜਾਂਦਾ ਹੈ। ਮਨੁੱਖ ਮੰਨਦਾ ਨਹੀਂ। ਇਹਦਾ ਮੰਗਣਾ ਮੰਦਰ ਮਸਜਿਦ ਗੁਰਦੁਆਰਿਆਂ ਨੂੰ ਮਾਰਕੀਟ ਬਣਾ ਦਿੰਦਾ ਹੈ, ਬਾਜ਼ਾਰ ਬਣਾ ਦਿੰਦਾ ਹੈ।